waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਰੂਹਾਨੀਅਤ ਦੇ ਭੰਡਾਰ, ਸ਼ਹਿਨਸ਼ਾਹੇ ਕੁੱਲ ਆਲਮ, ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਉੱਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਅਪਾਰ ਬਖਸ਼ਿਸ਼ ਕਿਰਪਾ ਮਹਿਰਾਮਤ ਕੀਤੀ ਹੈ। ਜਿੱਥੇ ਸੱਚਖੰਡ ਸ੍ਰੀ harmandirsahib ਜੀ ਦੇ ਦਰਸ਼ਨ ਬਖਸ਼ੇ ਹਨ, ਸ੍ਰੀ amritsar ਸਾਹਿਬ ਜੀ ਦੇ ਇਸ਼ਨਾਨ ਬਖਸ਼ੇ ਹਨ, ਉੱਥੇ ਪਾਤਸ਼ਾਹ ਨੇ ਬਹੁਤ ਬਖਸ਼ਿਸ਼ ਕਿਰਪਾ ਤਰਸ ਕਰਕੇ ਆਪਾਂ ਸਾਰਿਆਂ ਨੂੰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਜੁੜ ਬੈਠਣ ਦਾ ਸੁਭਾਗ ਬਖਸ਼ਿਆ ਹੈ। ਅੰਮ੍ਰਿਤ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਪ੍ਰਕਾਸ਼ਮਾਨ ਹੋ ਕੇ ਜੋ ਸਮੁੱਚੀ ਮਾਨਵਤਾ ਮਨੁੱਖਤਾ ਔਰ ਗੁਰਮਤਿ ਦੇ ਧਾਰਨੀ ਗੁਰਸਿੱਖਾਂ ਵਾਸਤੇ ਮੁੱਖ ਵਾਕ ਹੁਕਮਨਾਮੇ ਦੀ ਬਖਸ਼ਿਸ਼ ਕੀਤੀ ਹੈ, ਇਸ ਪਾਵਨ ਮੁੱਖ ਵਾਕ ਦੀ ਵਿਚਾਰ ਵਾਸਤੇ ਆਪਾਂ ਜੁੜ ਬੈਠੇ ਹਾਂ। ਅੱਜ ਦਾ ਇਹ ਪਾਵਨ ਪਵਿੱਤਰ ਸ਼ਬਦ ਭਗਤ ਕਬੀਰ ਸਾਹਿਬ ਜੀਆਂ ਦਾ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਛੇ ਸੌ ਤੇ ਬਾਨਵੇਂ ਉੱਤੇ ਸੁਭਾਇਮਾਨ ਹੈ। ਆਓ ਸਾਧ ਸੰਗਤ, ਇਸ ਪਾਵਨ ਮੁੱਖ ਵਾਕ ਦੀ ਵਿਚਾਰ ਵਿੱਚ ਆਪਣੀ ਸੁਰਤ ਜੋੜੀਏ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਮਨ ਚਿਤ ਇਕਾਗਰ ਹੋ ਕੇ ਸਤਿਗੁਰ ਜੀਆਂ ਦਾ ਸ਼ੁਕਰਾਨਾ ਕਰੀਏ ਔਰ ਅਸੀਸ ਪ੍ਰਾਪਤ ਕਰੀਏ। ਸਤਿਗੁਰ ਜੀ ਕਿਰਪਾ ਬਖਸ਼ਿਸ਼ ਕਰੋ, ਜਿੱਥੇ ਤਨ ਕਰਕੇ ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਵਿੱਚ ਸੱਦ ਬਹਾਇਆ ਹੈ, ਉੱਥੇ ਕਿਰਪਾ ਕਰਕੇ ਮਨ ਕਰਕੇ ਵੀ ਜੋੜੋ। ਇੱਕ ਵਾਰ ਸਾਰੀ ਸੰਗਤ ਲਵਾਓ ਹਾਜ਼ਰੀ।
ਦੋਵੇਂ ਹੱਥ ਜੋੜ ਕੇ ਜਿੰਨੇ ਸਰੀਰ ਘਰਾਂ ਵਿੱਚ ਵੀ ਬੈਠੇ ਹੋ, ਮਨੋਵਿਰਤੀ ਇਕਾਗਰ ਕਰਕੇ ਲਵਾਓ ਹਾਜ਼ਰੀ। ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੱਜ ਕੇ ਆਖਿਆ ਕਰੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਿਉਂਕਿ ਪੂਰੇ ਵਰਲਡ ਦੇ ਅੰਦਰ ਲੱਖਾਂ ਹੀ ਲੋਕ ਤੁਹਾਨੂੰ ਸੁਣ ਵੀ ਰਹੇ ਨੇ, ਵੇਖ ਵੀ ਰਹੇ ਨੇ, ਭਾਵੇਂ ਉਹ ਟੈਲੀਵਿਜ਼ਨ ਦੇ ਰਾਹੀਂ, ਇੰਟਰਨੈਟ ਮਾਧਿਅਮ ਰਾਹੀਂ ਜੁੜੇ ਨੇ, ਪਰ ਸਾਧ ਸੰਗਤ ਆਪਣੇ ਕਿੰਨੇ ਵੱਡੇ ਭਾਗ ਆਪਾਂ ਸਿੱਧੇ live ਗੁਰੂ ਨਾਲ ਜੁੜੇ ਹੋਏ ਹਾਂ। ਇਸ ਲਈ ਆਪਣੀ ਹਾਜ਼ਰੀ ਬਹੁਤ ਜ਼ਰੂਰੀ ਹੋ ਜਾਂਦੀ ਹੈ ਕਿ ਆਪਾਂ ਸਤਿਗੁਰ ਦੇ ਚਰਨਾਂ ਵਿੱਚ ਬੋਲ ਕੇ ਹਾਜ਼ਰੀ ਲਵਾਈਏ। waheguru ਕਹਿੰਦਿਆਂ ਮੁਖ ਪਵਿੱਤਰ ਔਰ waheguru ਕਹਿੰਦਿਆਂ ਸਵਾਸਾਂ ਦਾ ਭਲਾ। waheguru ਜੀ ਕੀ ਫਤਿਹ ਬੁਲਾਉਣ ਵਿੱਚ ਸਿਮਰਨ ਵੀ ਹੁੰਦਾ ਤੇ ਸਮਰਪਣ ਵੀ ਹੋ ਜਾਂਦਾ ਹੈ। ਇਸ ਲਈ ਇੱਕ ਵਾਰ ਫਿਰ ਆਖੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਓ ਪਿਆਰ ਨਾਲ ਪਹਿਲੀ ਪੰਕਤੀ ਸਰਵਣ ਕਰੋ ਜੀ।
ਸਤਨਾਮ ਸ੍ਰੀ waheguru ਸਾਹਿਬ ਜੀ। ਜੋ ਜਨ ਭਾਉ ਭਗਤ ਕਛ ਜਾਣੈ, ਤਾ ਕਉ ਅਚਰਜ ਕਾਹੋ।
ਆਖੋ ਸਤਨਾਮ ਸ੍ਰੀ waheguru, ਫਿਰ ਆਖੋ ਸਤਨਾਮ ਸ੍ਰੀ। gurbani ਦਾ ਸ਼ੁੱਧ ਉਚਾਰਨ ਬਹੁਤ ਜ਼ਰੂਰੀ ਹੈ। ਭਾਈ ਸਾਹਿਬ ਹੋਰਾਂ, ਭਾਈ ਬਲਜੀਤ ਸਿੰਘ ਜੀ ਤੁਹਾਨੂੰ ਸ਼ਬਦ ਸਰਵਣ ਕਰਵਾ ਰਹੇ ਸੀ। ਇਹਨਾਂ ਦੀ ਨਾਲ ਦੀ ਨਾਲ ਇੱਕ ਡਿਊਟੀ ਹੋਰ ਬਹੁਤ ਸੋਹਣੀ ਹੈ ਜਿਹੜੀ ਮੈਨੂੰ ਚੰਗੀ ਲੱਗਦੀ, ਉਹ ਇਹ ਹੈ ਵੀ ਹਰ ਰੋਜ਼ ਇਹਨਾਂ ਨੇ ਪਤਾ ਕਰਨਾ ਕਿਹੜੇ ਸਿੰਘ ਸਾਹਿਬ ਜੀ ਦੀ, ਗਿਆਨੀ ਸਿੰਘ ਜੀ ਦੀ ਡਿਊਟੀ ਹੈ, ਉਹਨਾਂ ਨੂੰ ਫੋਨ ਕਰਨਾ, ਉਹਨਾਂ ਨੂੰ ਸ਼ਬਦ ਭੇਜਣਾ, ਫਿਰ ਸ਼ਾਮਾਂ ਨੂੰ ਪੁੱਛਣਾ ਪਹੁੰਚ ਗਏ ਹੋ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਬਹੁਤ ਵੱਡੀ ਸੇਵਾ ਹੈ। ਸਤਿਗੁਰੂ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ, ਕਿਉਂਕਿ ਹਰ ਇੱਕ ਸੇਵਾ ਜਿਹੜੀ ਹੈ ਸਾਧ ਸੰਗਤ ਆਪੋ ਆਪਣੀ ਜਗ੍ਹਾ ਉੱਤੇ ਜਿਹੜੀ ਜਿਹੜੀ ਸੇਵਾ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਲਾਈ ਹੈ, ਜਦੋਂ ਆਪਾਂ ਉਹ ਸੇਵਾ ਇਮਾਨਦਾਰੀ ਨਾਲ ਕਰਦੇ ਹਾਂ, ਭਾਵੇਂ ਉਹ ਭਾਂਡੇ ਧੋਣ ਦੀ ਹੈ, ਭਾਵੇਂ ਸੰਗਤ ਨੂੰ ਕਿਸੇ ਪਾਸੇ ਸੇਵਾਦਾਰ ਲਗਾਉਣ ਦੀ ਸੇਵਾ ਕਰਦੇ ਨੇ, ਭਾਵੇਂ ਕਤਾਰ ਵਿੱਚ ਖੜ੍ਹੇ ਕਰਨ ਦੀ ਸੇਵਾ ਹੈ, ਭਾਵੇਂ ਜੋੜੇ ਘਰ ਦੀ ਹੈ, ਜਦੋਂ ਕੋਈ ਇਮਾਨਦਾਰੀ ਭਾਵ ਅਤੇ ਭਾਵਨਾ ਨਾਲ ਸੇਵਾ ਕਰਦਾ, ਉਹਦਾ ਫਲ ਜ਼ਰੂਰ ਮਿਲਦਾ, ਕਿਉਂਕਿ ਸੇਵਾ ਵਿੱਚ ਸਭ ਤੋਂ ਜ਼ਰੂਰੀ ਹੈ ਭਾਵਨਾ। ਭਾਈ ਗੁਰਦਾਸ ਸਾਹਿਬ ਜੀਆਂ ਦਾ ਇੱਕ ਬਚਨ ਹੈ, ਮੈਂ ਸਵੇਰੇ ਪੜ੍ਹ ਰਿਹਾ ਸੀ, ਉਹ ਕਹਿੰਦੇ ਜੋਈ ਪ੍ਰਭ ਭਾਵੈ ਤਾਹੇ ਸੋਵਤ ਜਗਾਵੇ ਜਾਏ।
ਜੇ ਕੋਈ ਗੁਰੂ ਨੂੰ ਭਾ ਜਾਵੇ ਨਾ, ਪ੍ਰਭੂ ਨੂੰ ਚੰਗਾ ਲੱਗੇ, ਭਾਈ ਉਹ ਸੁੱਤਿਆਂ ਨੂੰ ਜਗਾ ਲੈਂਦਾ। ਤੇ ਕਹਿੰਦੇ ਦੂਜੇ ਪਾਸੇ ਜੇ ਕੋਈ ਉਹਨੂੰ ਚੰਗਾ ਨਾ ਲੱਗੇ, ਭਾਵ ਸੇਵਾ ਵਿੱਚ ਭਾਵਨਾ ਨਾ ਹੋਵੇ, ਪਿਆਰ ਨਾ ਹੋਵੇ, ਉਹਨੂੰ ਭਾਵੇ ਨਾ ਪ੍ਰਭੂ ਨੂੰ, ਫਿਰ ਕੀ ਹੁੰਦਾ? ਕਹਿੰਦੇ ਜਾਗਤ ਜਗਾਵੇ ਜਾਏ ਤਾਹੇ ਨਾ ਬੁਲਾਵੇ। ਉਹ ਜਾਗਦਿਆਂ ਨੂੰ ਵੀ ਆਪਣੇ ਕੋਲ ਨਹੀਂ ਬੁਲਾਉਂਦਾ। ਕਿਉਂ ਭਾਈ? ਉਹਨੂੰ ਭਾਇਆ ਹੀ ਨਹੀਂ ਹੈ। ਜਾਗਣ ਵਾਲਾ ਭਾਵੇਂ ਕਿੰਨਾ ਅੰਮ੍ਰਿਤ ਵੇਲੇ ਤੋਂ ਜਾਗਿਆ ਹੋਵੇ, ਜੇ ਉਹਦੇ ਵਿੱਚ ਭਾਵਨਾ ਨਾ ਬਣੀ, ਪ੍ਰੇਮ ਨਾ ਬਣਿਆ, ਪ੍ਰਭੂ ਨੂੰ ਗੁਰੂ ਨੂੰ ਚੰਗਾ ਨਾ ਲੱਗਾ, ਉਹ ਜਾਗਦਿਆਂ ਨੂੰ ਵੀ ਨਹੀਂ ਪਾਉਂਦਾ, ਜਾਗਦਿਆਂ ਨੂੰ ਬੁਲਾਉਂਦਾ ਹੀ ਨਹੀਂ ਹੈ। ਜਾਗਤ ਨਾ ਭਾਵੇ ਤਾਹੇ ਨਾ ਬੁਲਾਵੇ, ਕਹਿੰਦੇ ਉਹ ਜਾਗਦੇ ਨੂੰ ਵੀ ਨਹੀਂ ਬੁਲਾਉਂਦਾ। ਤੇ ਜੇ ਉਹਦੀ ਕਿਰਪਾ ਹੋ ਜਾਏ ਫਿਰ ਸੋਵਤ ਜਗਾਏ, ਸੁੱਤਿਆਂ ਨੂੰ ਜਗਾ ਲੈਂਦਾ। ਇੱਕ ਪੰਕਤੀ ਹੋਰ ਕਹੀ, ਜੋਈ ਪ੍ਰਭ ਭਾਵੇ ਤਾਹੇ ਰੀਝ ਕੈ ਰਜਾਵੇ। ਕਹਿੰਦੇ ਜਿਹੜਾ ਉਹਨੂੰ ਚੰਗਾ ਲੱਗੇ ਉਹਦੇ ਉੱਤੇ ਉਹ ਰੋਜ਼ ਰੀਝ ਜਾਂਦਾ, ਇੰਨੀਆਂ ਬਖਸ਼ਿਸ਼ਾਂ ਕਰਦਾ, ਮਾਣ ਸਨਮਾਨ ਸਤਿਗੁਰੂ ਪ੍ਰਭੂ ਬਖਸ਼ ਦਿੰਦੇ ਨੇ। ਤੇ ਦੂਜੇ ਪਾਸੇ ਕਾਸ਼ ਕਾਸ਼ ਆਵੇ ਤਾਹੇ ਪੱਗ ਨਾ ਲਗਾਵੇ। ਕਾਸ਼ ਕਾਸ਼ ਦਾ ਅਰਥ ਹੈ, ਕਹਿੰਦੇ ਕਈ ਸੱਜ ਸੱਜ ਕੇ ਆਉਂਦੇ ਨੇ, ਸੋਹਣੇ ਬਣ ਬਣ ਕੇ ਆਉਂਦੇ ਨੇ, ਕਹਿੰਦੇ ਭਾਈ ਉਹ ਚੰਗੇ ਹੀ ਨਹੀਂ ਲੱਗਦੇ ਗੁਰੂ ਨੂੰ। ਜਿੰਨਾ ਮਰਜ਼ੀ ਕੋਈ ਸੋਹਣਾ ਬਣ ਕੇ ਆਵੇ, ਕਿਵੇਂ ਕੱਪੜੇ ਬਹੁਤ ਵਧੀਆ ਪਾਏ ਹੋਏ ਨੇ, ਸੂਟ ਮੇਰਾ ਬਹੁਤ ਮਹਿੰਗਾ ਹੈ, ਮੈਂ ਹਜੂਰੀਆ ਬਹੁਤ ਮਹਿੰਗਾ ਪਾਇਆ, ਮੇਰੇ ਕੋਲ ਕਿਰਪਾਨ ਬਹੁਤ ਮਹਿੰਗੀ ਹੈ, ਮੈਂ ਕੱਪੜੇ ਬਹੁਤ ਮਹਿੰਗੇ ਪਾਏ ਨੇ। ਕਾਸ਼ ਕਾਸ਼ ਆਵੇ ਤਾਂ ਇਹ ਪੱਗ ਨਾ ਲਗਾਵੇ। ਕਹਿੰਦੇ ਸੱਜ ਸੱਜ ਕੇ ਆਉਂਦੇ ਨੇ ਪਰ ਗੁਰੂ ਚਰਨਾਂ 'ਚ ਲਾਉਂਦਾ ਹੀ ਨਹੀਂ। ਇਸ ਲਈ ਭਾਈ ਸਭ ਤੋਂ ਵੱਡੀ ਗੱਲ ਭਾਵਨਾ ਦੀ, ਜਦੋਂ ਭਾਵਨਾ ਤੇ ਪ੍ਰੇਮ ਅੰਦਰ ਬਣ ਜਾਏ, ਸੋ ਸੇਵਾ ਕੋਈ ਵੀ ਹੋਵੇ ਉਹਦੇ ਵਿੱਚ ਭਾਵਨਾ ਨੂੰ ਫਲ ਲੱਗਦਾ। ਔਰ ਜਦੋਂ ਕੋਈ ਫੁੱਲ ਤੋਂ ਫਲਾਂ ਵੱਲ ਵੱਧਦਾ, ਸੇਵਾ ਸਿਮਰਨ ਕਰਦੇ ਹਾਂ, ਸੰਗਤ ਕਰਦੇ ਹਾਂ, ਆਪਾਂ ਗੁਰੂ ਦੇ ਪ੍ਰੇਮ ਵੱਲ ਵਧੀਦਾ, ਕਹਿੰਦੇ ਫਿਰ ਨਾਲ ਦੀ ਨਾਲ ਅਰਦਾਸ ਕਰਨੀ ਚਾਹੀਦੀ। ਮਹਾਰਾਜ ਜੀ ਕਿਉਂ? ਕਹਿੰਦੇ ਭਾਈ ਕਈ ਵਾਰ ਅੰਬਾਂ ਨੂੰ ਬੂਰ ਪੈਂਦਾ, ਹੌਲੀ ਹੌਲੀ ਉਹਨੂੰ ਕਰੰਬਲਾਂ ਫੁੱਟ ਕੇ ਅੰਬੀਆਂ ਲੱਗ ਜਾਂਦੀਆਂ ਨੇ, ਅੰਬੀਆਂ ਲੱਗਦੀਆਂ ਨੇ, ਫਿਰ ਹੌਲੀ ਹੌਲੀ ਅੰਬ ਬਣ ਜਾਂਦੇ ਨੇ। ਕਈ ਮਹੀਨਿਆਂ ਦੀ ਯਾਤਰਾ ਤੋਂ ਬਾਅਦ ਜਦੋਂ ਅੰਬ ਪੱਕਣ ਲੱਗਦੇ ਨੇ, ਕਿਤੇ ਤੇਜ਼ ਹਨੇਰੀ ਝੱਖੜ ਝੁੱਲਿਆ, ਅੰਬ ਟੁੱਟ ਗਿਆ, ਤਾਂ ਭਾਈ ਉਹ ਡਿੱਗ ਕੇ ਪੱਕਿਆ ਹੋਇਆ ਅੰਬ ਜਿਹੜਾ ਕਹਿੰਦੇ ਉਹਨੇ ਚੋਟ ਖਾ ਕੇ ਪੋਲਾ ਹੋ ਜਾਣਾ, ਉਹਨੇ ਖਾਣ ਦੇ ਯੋਗ ਨਹੀਂ ਰਹਿਣਾ, ਮਾਲਕ ਤੱਕ ਨਹੀਂ ਉਹਨੇ ਪਹੁੰਚਣਾ। ਉਹਨੂੰ ਚੁੱਕ ਕੇ ਨੌਕਰਾਂ ਨੇ ਵੇਸਟੇਜ ਵਿੱਚ, ਗੰਦਗੀ ਵਿੱਚ ਸੁੱਟ ਦੇਣਾ। ਕਿਉਂ ਭਾਈ? ਪੱਕਿਆ ਹੋਇਆ ਅੰਬ ਡਿੱਗ ਪਿਆ, ਡਿੱਗਣ ਨਾਲ ਚੋ ਗਿਆ, ਉਹਨੂੰ ਚੁੱਕ ਕੇ ਗੰਦਗੀ 'ਚ ਇੱਧਰ ਉੱਧਰ ਸੁੱਟ ਦਿੱਤਾ, ਉਹ ਖਸਮ ਤੱਕ ਪਹੁੰਚਿਆ ਨਹੀਂ, ਮਾਲਕ ਤੱਕ ਪਹੁੰਚਿਆ ਨਹੀਂ। ਕਹਿੰਦੇ ਇਸ ਲਈ ਭਾਈ ਜਿਵੇਂ ਜਿਵੇਂ ਬੂਰ ਪੈ ਕੇ ਅੰਬੀਆਂ ਤੋਂ ਅੰਬਾਂ ਵੱਲ ਵਧੋ, ਭਾਵ ਫਲਾਂ ਵੱਲ ਕੋਈ ਗੁਰਸਿੱਖ ਜਾਵੇ, ਉਹ ਅਰਦਾਸ ਕਰਦਾ ਰਹੇ ਰੋਜ਼, ਮਹਾਰਾਜ ਕਿਰਪਾ ਕਰਕੇ ਖਸਮ ਤੱਕ ਪਹੁੰਚਾ ਲਿਓ, ਅੱਧ ਵਿਚਕਾਰ ਹੀ ਕਿਤੇ ਕਾਂਬ ਨਾ ਹੋ ਜਾਏ, ਭਾਵ ਟੁੱਟ ਨਾ ਜਾਈਏ। ਇਹਦੇ ਬਾਰੇ ਮਹਾਰਾਜ ਜੀਆਂ ਨੇ ਬਚਨ ਕਹੇ, ਜਿਸ ਭਗਤ ਕਬੀਰ ਸਾਹਿਬ ਜੀ ਦਾ ਅੱਜ ਸ਼ਬਦ ਹੈ, ਉਹਨਾਂ ਦਾ ਬਚਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਹੈ। ਕਹਿੰਦੇ ਕਬੀਰ ਫਲ ਲਾਗੇ ਫਲਨ, ਜਿਨ੍ਹਾਂ ਨੂੰ ਬਾਣੀ ਯਾਦ ਹੋਵੇ ਨਾਲ ਪੜ੍ਹਿਆ ਕਰੋ। ਕਬੀਰ ਫਲ ਲਾਗੇ ਫਲਨ, ਪੱਕਣ ਲਾਗੇ ਆਮ। ਕਹਿੰਦੇ ਭਾਈ ਫਲ ਲੱਗੇ, ਪੱਕਣ ਤੱਕ ਪਹੁੰਚ ਗਏ, ਫਿਰ ਅਰਦਾਸ ਕਰ ਹੁਣ ਕਿਤੇ ਆਹ ਘਟਨਾ ਨਾ ਘਟ ਜਾਏ। ਮਹਾਰਾਜ ਉਹ ਕੀ? ਜਾਏ ਪਹੁੰਚੇ ਖਸਮ ਕੋ, ਜੋ ਵਿੱਚ ਨ ਖਾਹੀ ਕਾਂਬ। ਕਿਤੇ ਝੱਖੜ ਹਨੇਰੀ ਕੋਈ ਹਵਾ ਵਗ ਗਈ, ਟੁੱਟ ਨਾ ਜਾਈ ਪੱਕਿਆ ਪੱਕਿਆ, ਖਸਮ ਤੱਕ ਪਹੁੰਚ ਜਾਏ। ਉਸ ਹਨੇਰੀ ਝੱਖੜ ਵਿੱਚ ਵੀ ਟਾਹਣੀ ਨਾਲ ਜੁੜਿਆ ਰਵੇ ਤਾਂ ਇੱਕ ਦਿਨ ਖਸਮ ਤੱਕ ਪਹੁੰਚ ਜਾਏਗਾ। ਭਾਈ ਉਹ ਫਿਰ ਸਵਾਰ ਕੇ ਸਜਾ ਕੇ ਰੱਖਦਾ, ਮੁੱਲ ਪੈਂਦਾ ਫਿਰ ਉਹਨਾਂ ਅੰਬਾਂ ਦਾ, ਭਾਵ ਉਹਨਾਂ ਦੀ ਸੇਵਾ ਦਾ, ਸਿਮਰਨ ਦਾ ਮੁੱਲ ਪੈ ਜਾਂਦਾ, ਜਿਨ੍ਹਾਂ ਨੂੰ ਗੁਰੂ ਸੰਭਾਲ ਕੇ ਰੱਖ ਲੈਂਦਾ, ਸੰਭਾਲ ਕੇ ਉਹਨਾਂ ਨੂੰ ਰੱਖਦਾ ਜਿਹੜੇ ਮੰਜ਼ਿਲ ਤੱਕ ਪਹੁੰਚਦੇ। ਮੰਜ਼ਿਲ ਤੱਕ ਉਹ ਪਹੁੰਚਦੇ ਜਿਹੜੇ ਅਰਦਾਸ ਕਰਦੇ ਰਹਿੰਦੇ। ਮਹਾਰਾਜ ਕਿਰਪਾ ਕਰਿਓ, ਸੰਸਾਰ ਵਿੱਚ ਮੋਹ ਮਾਇਆ ਵਿਕਾਰਾਂ ਦੀ ਝੱਖੜ ਹਨੇਰੀ ਤੋਂ ਬਚਾ ਕੇ ਰੱਖਿਓ। ਉਹਦੇ ਲਈ ਫਿਰ ਅਰਦਾਸ ਕਰਨੀ ਪੈਂਦੀ। ਅੱਜ ਵੀ ਸਾਧ ਸੰਗਤ ਸਤਿਗੁਰਾਂ ਬਚਨ ਕਹੇ, ਜਿਹੜਾ ਜਨ ਭਾਉ ਭਾਵ ਪ੍ਰੇਮ ਨਾਲ ਭਗਤੀ ਵਿੱਚ ਜੁੜਦਾ, ਕਹਿੰਦੇ ਇਹ ਗੱਲ ਕੋਈ ਹੈਰਾਨੀ ਵਾਲੀ, ਅਚਰਜ ਕਰਨ ਵਾਲੀ ਨਹੀਂ ਹੈ, ਇਹ ਯਕੀਨ ਜਾਣਿਓ। ਮਹਾਰਾਜ ਕਿਹੜੀ ਗੱਲ? ਕਹਿੰਦੇ ਉਹ ਤੇ ਰੱਬ ਇੱਕ ਹੋ ਜਾਂਦੇ ਨੇ, ਉਹ ਰੱਬ ਵਰਗਾ ਹੋ ਜਾਂਦਾ। ਇਹ ਕੋਈ ਗੱਲ ਹੈਰਾਨੀ ਵਾਲੀ, ਅਚਰਜਤਾ ਵਾਲੀ ਜਾਂ ਨਾ ਯਕੀਨ ਕਰਨ ਵਾਲੀ ਨਹੀਂ ਹੈ, ਇਹ ਸੱਚਾਈ ਹੈ ਭਾਈ। ਜਿਹੜਾ ਜਨ ਪ੍ਰੇਮਾ ਭਗਤੀ ਵਿੱਚ ਸੁਰਤ ਜੋੜਨ ਲੱਗ ਪੈਂਦਾ, ਅਕਾਲ ਪੁਰਖ ਦੀ ਨਜ਼ਰ ਹੋਵੇ, ਉਹ ਅਕਾਲ ਪੁਰਖ ਦਾ ਰੂਪ ਹੋ ਜਾਂਦਾ, ਉਹ ਰੱਬ ਵਰਗਾ ਹੋ ਜਾਂਦਾ। ਇਹ ਸੰਸਾਰ ਦੀ ਸੱਚਾਈ ਹੈ। ਪਰ ਸਾਧ ਸੰਗਤ ਇਹ ਭਗਤੀ ਵਾਲਿਆਂ ਦੀ ਵਡਿਆਈ ਕਰਦੇ ਆ, ਫਿਰ ਮਹਾਰਾਜ ਨੇ ਬਾਣੀ ਅੰਦਰ ਹੀ ਸਵਾਲ ਕੀਤਾ ਔਰ ਉਹਦੇ ਜਵਾਬ ਦਿੱਤੇ ਨਾਲ ਨਾਲ। ਕਹਿੰਦੇ ਭਾਈ ਜੇ ਕਿਸੇ ਨੇ ਉਸ ਮੰਜ਼ਿਲ ਤੱਕ ਪਹੁੰਚਣਾ, ਉਹ ਫਿਰ ਅਰਦਾਸ ਕਰੇ ਔਰ ਉਹਨਾਂ ਦੀ ਜਪਣ ਵਾਲਿਆਂ ਦੀ ਸੰਗਤ ਕਰੇ। ਜਪਣ ਵਾਲਿਆਂ ਦੀ ਸੰਗਤ ਕਰਨ ਨਾਲ ਪਤਾ ਲੱਗਦਾ ਕਿ ਕੀ ਕੀ ਪੜਾਅ ਨੇ। ਦੇਖੋ, ਇੱਕ ਛੋਟੇ ਜਿਹੇ ਦੇਸ਼ ਵਿੱਚ ਜਾਣਾ ਹੋਵੇ, ਤੁਸੀਂ ਵੀਹਾਂ ਬੰਦਿਆਂ ਕੋਲੋਂ ਜਾਣਕਾਰੀ ਲੈਂਦੇ ਹੋ। ਕੁਝ ਸਾਲਾਂ ਵਾਸਤੇ ਰਹਿਣ ਲਈ ਛੋਟਾ ਘਰ ਬਣਾਉਣਾ ਹੋਵੇ, ਕਈ ਬੰਦਿਆਂ ਕੋਲੋਂ ਜਾਣਕਾਰੀ ਲਈਦੀ। ਰੱਬ ਦੇ ਘਰ ਵਿੱਚ ਪਹੁੰਚਣਾ ਹੋਵੇ, ਫਿਰ ਵੀ ਜਪਣ ਵਾਲਿਆਂ ਦੀ ਸੰਗਤ ਤੇ ਜਾਣਕਾਰੀ ਬਹੁਤ ਜ਼ਰੂਰੀ ਹੈ। ਇਸ ਲਈ ਇਹ ਸਾਹਿਬ ਨੇ ਵਾਰ-ਵਾਰ ਬਾਣੀ ਅੰਦਰ ਕਿਹਾ। ਇੱਕ ਸ਼ਬਦ ਮੈਂ ਤੁਹਾਨੂੰ ਸੁਣਾਵਾਂ, ਉਹ ਵੀ ਭਗਤ ਕਬੀਰ ਸਾਹਿਬ ਦਾ ਸ਼ਬਦ ਇੱਥੋਂ ਸ਼ੁਰੂ ਹੁੰਦਾ ਹੈ। ਸਾਹਿਬ ਦਾ ਬਚਨ ਪੜ੍ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਸਵਾਲ ਜਵਾਬ ਨੇ ਜਗਿਆਸਾ ਰੱਖਣ ਵਾਲਿਆਂ ਦੀ, ਜਿਨ੍ਹਾਂ ਦੇ ਅੰਦਰ ਜਗਿਆਸਾ ਹੈ ਰੱਬ ਨੂੰ ਮਿਲਣ ਦੀ। ਸਵਾਲ ਇਹ ਹੋਇਆ ਕਿ ਮਨ ਲੋਚੈ ਹਰ ਮਿਲਣ ਕੋ, ਕਿਉ ਪ੍ਰਭੂ ਮਿਲਾਈਆ। ਕਹਿੰਦੇ ਮਨ ਲੋਚਦਾ waheguru ਮਿਲਣ ਵਾਸਤੇ, ਕਿਵੇਂ ਮਿਲਿਆ ਜਾਵੇ? ਨਾਲ ਫਿਰ ਇੱਕ ਗੱਲ ਹੋਰ ਕਹੀ, ਮੈਂ ਲੱਖ ਵਿੜਤੇ ਸਾਹਿਬਾ ਜੇ ਬਿੰਦ ਬੁਲਾਈਆ। ਕਹਿੰਦੇ ਲੱਖਾਂ ਚੀਜ਼ ਵੱਟਾ ਸੱਟਾ ਕਰ ਲਈਏ, ਭਾਵ ਬਦਲ ਬਦਲ ਲਈਏ, ਕੋਈ ਚੀਜ਼ਾਂ ਬਦਲੇ ਵਿੱਚ ਜੇ ਚਾਹੀਦੀਆਂ ਉਹ ਮੈਂ ਦੇ ਸਕਦਾ, ਧਨ ਦੌਲਤ ਮਾਇਆ ਪਦਾਰਥ ਜਾਂ ਹੋਰ ਕੋਈ ਚੀਜ਼ਾਂ ਜਿਹਦੇ ਨਾਲ ਰੱਬ ਦੇ ਦਰਸ਼ਨ ਹੋ ਜਾਣ। ਮੈਂ ਲੱਖ ਵਿੜਤੇ ਸਾਹਿਬਾ ਜੇ ਬਿੰਦ ਬੁਲਾਈਆ। ਤੇ ਹੁਣ ਜਵਾਬ ਕੀ ਮਿਲਿਆ? ਕਹਿੰਦੇ ਭਾਈ ਸੁਣੋ, ਮਨ ਅਰਪਿਓ ਹਉਮੈ ਤਜੋ। ਮਨ ਅਰਪਿਓ, ਜੇ ਰੱਬ ਨੂੰ ਮਿਲਣਾ ਹੈ ਤਾਂ ਫਿਰ ਕੀ ਕਰੋ? ਸਭ ਤੋਂ ਪਹਿਲਾਂ ਮਨ ਅਰਪਣ ਕਰੋ। ਜਿਹੜਾ ਮਨ ਕਈ ਤਰ੍ਹਾਂ ਦੇ ਫੁਰਨੇ ਲਈ ਜਾਂਦਾ ਹੈ, ਜਦੋਂ ਕੋਈ ਇੱਛਾ ਪੂਰੀ ਹੋ ਜਾਂਦੀ ਹੈ ਹੰਕਾਰੀ ਹੋ ਜਾਂਦਾ ਹੈ, ਜਦੋਂ ਕੋਈ ਇੱਛਾ ਨਹੀਂ ਪੂਰੀ ਹੁੰਦੀ ਫਿਰ ਨਿਰਾਸ਼ ਹੋ ਕੇ ਰੱਬ ਨਾਲ ਵੀ ਰੋਸ, ਬੰਦਿਆਂ ਨਾਲ ਵੀ ਰੋਸ, ਰੱਬ ਤੇ ਵੀ ਸ਼ੱਕ, ਬੰਦਿਆਂ ਤੇ ਵੀ ਸ਼ੱਕ। ਕਹਿੰਦੇ ਉਸ ਮਨ ਨੂੰ ਅਰਪਣ ਕਰ ਗੁਰੂ ਨੂੰ। ਮਨ ਅਰਪਿਓ ਹਉਮੈ ਤਜੋ ਇਤ ਪੰਥ ਜੁਲਾਈਆ, ਨਿਤ ਸੇਵਿਓ ਸਾਹਿਬ ਆਪਣਾ। ਤੇ ਅਗਲਾ ਕੰਮ ਸਤ ਸੰਗ ਮਿਲਾਈਆ। ਕਹਿੰਦੇ ਭਾਈ ਸੰਤ ਸੰਗ ਜਪਣ ਵਾਲਿਆਂ ਦੀ ਸੰਗਤ ਬੈਠੋ, ਰੋਜ਼ ਜਪੋ, ਫਿਰ ਮਨ ਅਰਪਣ ਕਰੋ, ਮਨ ਦੀ ਹਉਮੈ ਛੱਡੋ, ਫਿਰ ਕੀ ਹੋਏਗਾ? ਸਭ ਇੱਛਾ ਪੂਰੀਆਂ ਗੁਰ ਮਹਿਲ ਬੁਲਾਈਆਂ। ਇੱਛਾ ਵੀ ਪੂਰੀਆਂ ਹੋਣਗੀਆਂ, ਉਹ ਆਪਣੇ ਮਹਿਲ ਘਰ ਵਿੱਚ ਵੀ ਬੁਲਾ ਲੈਂਦਾ, ਪਰ ਉਹਦੇ ਵਾਸਤੇ ਸ਼ਰਤ ਇਹ ਹੈ ਮਨ ਅਰਪਣ ਕਰਨਾ ਪੈਂਦਾ। ਹੁਣ ਛੋਟੀ ਜਿਹੀ ਇੱਕ ਗੱਲ ਧਿਆਨ ਨਾਲ ਸੁਣਿਓ। ਮਨੁੱਖ ਮਨ ਵਿੱਚ ਤੁਸੀਂ ਵੀ ਤੇ ਮੈਂ ਵੀ, ਆਪਾਂ ਸਾਰੇ ਵਿਚਾਰ ਕਰੀਏ, ਕੋਈ ਚੀਜ਼ ਸੋਚਦੇ ਰਹਿੰਦੇ ਪਰਿਸਥਿਤੀਆਂ ਵਧੀਆ ਹੋਣ ਫਿਰ ਨਾਮ ਜਪਾਂਗੇ। ਥੋੜ੍ਹੀ ਜਿਹੀ ਪਰਿਸਥਿਤੀ ਬਦਲ ਜਾਏ, ਹਾਲਾਤ ਵਧੀਆ ਹੋ ਜਾਣ, ਥੋੜ੍ਹਾ ਜਿਹਾ ਘਰ ਦਾ ਕੰਮ ਸਹੀ ਹੋ ਜਾਏ, ਬੱਚੇ ਥੋੜ੍ਹੇ ਜਿਹੇ ਕਿਤੇ ਘਰੇ ਲੱਗ ਜਾਣ, ਬੱਚੇ ਪੜ੍ਹ ਕੇ ਬਾਹਰ ਚਲੇ ਜਾਣ, ਬਸ ਆ ਘਰ ਬਣ ਜਾਏ, ਉਸ ਤੋਂ ਬਾਅਦ ਨਾਮ ਜਪਣੇ, ਬੱਚੇ ਬਾਹਰ ਚਲੇ ਜਾਣ ਫਿਰ ਮੈਂ ਸਤਸੰਗ ਪੱਕਾ ਕਰ ਲੈਣਾ। ਮਨੁੱਖ ਮਨ ਨਾਲ ਇਹੀਓ ਗੱਲਾਂ ਸੋਚਦਾ ਰਹਿੰਦਾ, ਪਰਿਸਥਿਤੀ ਸਹੀ ਹੋ ਜਾਏ, ਹਾਲਾਤ ਸਹੀ ਹੋ ਜਾਣ, ਫਿਰ ਨਾਮ ਜਪਾਂਗੇ। ਮਾਫ ਕਰਿਓ, ਜਿੰਨਾ ਇਤਿਹਾਸ ਪੜ੍ਹ ਕੇ ਵੇਖੋ ਭਗਤੀ ਵਾਲਿਆਂ ਦਾ, ਭਾਵੇਂ ਭਗਤ ਸਾਹਿਬਾਨਾਂ ਦਾ, ਭਾਵੇਂ ਸਤਿਗੁਰੂ ਸਾਹਿਬਾਨ ਦਾ ਜੀਵਨ, ਸਾਧ ਸੰਗਤ ਪਰਿਸਥਿਤੀਆਂ ਨਹੀਂ ਕਦੇ ਸਹੀ ਹੁੰਦੀਆਂ। ਇਹ ਸਾਡਾ ਭੁਲੇਖਾ ਹੈ। ਬਾਹਰਲੀਆਂ ਪਰਿਸਥਿਤੀਆਂ ਕਦੇ ਸਹੀ ਨਹੀਂ ਹੋਣਗੀਆਂ ਕਿ ਬਿਲਕੁਲ ਸਹੀ ਹੋ ਗਈਆਂ ਫਿਰ ਭਗਤੀ ਹੋਏਗੀ। ਪਰਿਸਥਿਤੀਆਂ ਤਾਂ ਵਿਗੜੀਆਂ ਰਹਿੰਦੀਆਂ ਨੇ। ਨਾਮ ਜਪਣ ਨਾਲ ਮਨ ਦੀ ਪਰਿਸਥਿਤੀ ਬਦਲਣੀ ਪੈਂਦੀ, ਮਨ ਦੇ ਹਾਲਾਤ ਬਦਲਣੇ ਪੈਂਦੇ ਨੇ। ਜਪਣਾ ਸ਼ੁਰੂ ਕਰੋਗੇ ਮਨ ਦਾ ਪਾਸਾ ਬਦਲ ਜਾਏਗਾ, ਬਾਹਰਲੀ ਪਰਿਸਥਿਤੀ ਨਹੀਂ ਚੇਂਜ ਹੋਏਗੀ। ਜਿਸ ਭਗਤ ਕਬੀਰ ਸਾਹਿਬ ਜੀ ਦਾ ਅੱਜ ਸ਼ਬਦ ਹੈ, ਕਬੀਰ ਸਾਹਿਬ ਦੀਆਂ ਪਰਿਸਥਿਤੀਆਂ ਜੀਵਨ ਦੀਆਂ ਕੋਈ ਸਹੀ ਨਹੀਂ। ਨਾ ਤਾਂ ਪਰਿਵਾਰ ਵਾਲੇ ਚਾਹੁੰਦੇ ਨੇ, ਮਾਂ ਪਿਓ ਵੀ ਨਾਰਾਜ਼ ਨੇ, ਔਰ ਬਾਹਰੀ ਤੌਰ ਤੇ ਬ੍ਰਾਹਮਣੀ ਸਮਾਜ ਜਿਹੜਾ ਉਹ ਵੀ ਕਬੀਰ ਸਾਹਿਬ ਨਾਲ ਨਾਰਾਜ਼ ਹੈ, ਔਰ ਤੀਜੇ ਪੱਖ ਤੋਂ ਹਕੂਮਤ ਜਿਹੜੀ ਹੈ ਉਹ ਵੀ ਕਬੀਰ ਸਾਹਿਬ ਦੇ ਉਲਟ ਹੈ। ਸਾਧ ਸੰਗਤ, ਕੋਈ ਪਰਿਸਥਿਤੀ ਸਹੀ ਨਹੀਂ ਹੈ। ਆਪਾਂ ਕਹੀਏ ਘਰ ਦੇ ਸਹੀ ਹੋ ਜਾਣ ਫਿਰ ਨਾਮ ਜਪਾਂਗੇ, ਘਰ ਦੀ ਪਰਿਸਥਿਤੀ ਭਗਤ ਕਬੀਰ ਸਾਹਿਬ ਦੀ ਸਹੀ ਨਹੀਂ। ਬਾਹਰ ਦੀ ਸਮਾਜਿਕ ਧਾਰਮਿਕ ਪਰਿਸਥਿਤੀ, ਬ੍ਰਾਹਮਣੀ ਹਾਲਾਤ ਜਿਹੜੇ ਨੇ ਉਹ ਕਬੀਰ ਸਾਹਿਬ ਦੇ ਪਰਿਸਥਿਤੀ ਹੱਕ ਵਿੱਚ ਨਹੀਂ ਨੇ, ਉਹ ਵੀ ਵਿਰੋਧ ਕਰ ਰਹੇ ਨੇ। ਔਰ ਤੀਜਾ ਉਸ ਵਕਤ ਦਾ ਬਾਦਸ਼ਾਹ ਸਿਕੰਦਰ ਲੋਧੀ, ਉਹ ਕਬੀਰ ਸਾਹਿਬ ਨੂੰ ਪਕੜ ਕੇ ਜੇਲ੍ਹ ਵਿੱਚ ਡੱਕਦਾ ਹੈ, ਹਾਥੀ ਦੇ ਮੋਹਰੇ ਸੁੱਟਦਾ ਹੈ, ਸਜ਼ਾਵਾਂ ਦੇ ਰਿਹਾ ਹੈ, ਮੌਤ ਦੀ ਸਜ਼ਾ ਸੁਣਾ ਰਿਹਾ ਹੈ। ਇਹਦਾ ਮਤਲਬ ਰਾਜਨੀਤਿਕ ਹਾਲਾਤ ਜਿਹੜੇ ਨੇ ਉਹ ਵੀ ਪਰਿਸਥਿਤੀ ਸਹੀ ਨਹੀਂ, ਪਰ ਫਿਰ ਵੀ ਭਗਤੀ ਕਰ ਰਹੇ ਨੇ। ਨਾਮ ਜਪਣ ਨਾਲ ਮਨ ਦੀ ਪਰਿਸਥਿਤੀ ਬਦਲ ਗਈ। ਕਹੋ ਕਬੀਰ ਤੇ ਜਨ ਕਵੇ ਨਾ ਹਾਰੇ, ਢਾਲ ਜੋ ਜਨ ਨੇ ਪਾਸਾ। ਜਿਨ੍ਹਾਂ ਨੇ ਮਨ ਦਾ ਪਾਸਾ ਬਦਲ ਲਿਆ ਜਪ ਜਪ ਕੇ, ਬਾਹਰ ਦੀਆਂ ਪਰਿਸਥਿਤੀਆਂ ਉਹਨਾਂ ਨੂੰ ਕਦੇ ਨਹੀਂ ਉਖਾੜ ਸਕਦੀਆਂ। ਔਰ ਇਹ ਬਹੁਤ ਵੱਡਾ ਭੁਲੇਖਾ ਹੈ ਕਿ ਬਾਹਰੋਂ ਪਰਿਸਥਿਤੀ ਸਹੀ ਹੋ ਜਾਏ ਫਿਰ ਨਾਮ ਜਪਾਂਗੇ, ਇਹ ਨਹੀਂ ਹੋਣੀ। ਕਦੇ ਸਰੀਰ ਕਰਕੇ ਕੋਈ ਮੁਸ਼ਕਲ ਰਹਿਣੀ ਹੈ, ਕਦੇ ਪਰਿਵਾਰ ਕਰਕੇ, ਜੇ ਪਰਿਵਾਰ ਕਰਕੇ ਸਹੀ ਹੈ ਤਾਂ ਸਮਾਜਿਕ ਤੌਰ ਤੇ, ਜੇ ਸਮਾਜ ਵੱਲੋਂ ਸਹੀ ਹੈ, ਰਾਜਨੀਤਿਕ ਪੱਖ ਤੋਂ, ਕੋਈ ਨਾ ਕੋਈ ਪਰਿਸਥਿਤੀ ਜਿਹੜੀ ਹੈ ਉਹ ਤੁਹਾਡੇ ਵਾਸਤੇ ਔਕੜਾਂ ਵਿੱਚ ਰਹੇਗੀ। ਸਤਿਗੁਰੂ ਸਾਹਿਬਾਨ ਦਾ ਇਤਿਹਾਸ ਪੜ੍ਹੋ, ਕਿਸੇ ਗੁਰੂ ਦਾ ਜੀਵਨ ਪੜ੍ਹ ਲਓ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪਰਿਵਾਰ ਪਰਿਸਥਿਤੀ ਉਹਨਾਂ ਦੇ ਹੱਕ ਵਿੱਚ ਨਹੀਂ ਹੈ। ਪਿਤਾ ਜੀ ਕਿੰਨੇ ਸਾਲ ਨਾਰਾਜ਼ ਰਹੇ, ਕੋਈ ਕਿਰਤ ਕਰੋ, ਕੋਈ ਵਪਾਰ ਕਰ। ਸਾਧ ਸੰਗਤ, ਪਰਿਸਥਿਤੀ ਹੱਕ ਵਿੱਚ ਨਹੀਂ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਹਿੰਦੇ ਨੇ, ਪੜ੍ਹ ਕੇ ਵੇਖੋ ਪਰਿਸਥਿਤੀਆਂ। ਘਰ ਪਰਿਵਾਰ ਦੀ ਪਰਿਸਥਿਤੀ ਹੱਕ ਵਿੱਚ ਨਹੀਂ ਹੈ। ਸਕਾ ਭਰਾ ਸਾਰੀ ਉਮਰ ਵਿਰੋਧ ਕਰਦਾ ਰਿਹਾ।